ਇਹ ਕੋਈ ਇਹਦੇ ਉਹਨਾਂ ਦਾ ਆਪਣਾ ਫੈਸਲਾ ਵਾ ਜੋ ਵੀ ਉਹ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਆ ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨ ਵੀ ਲੈਣ ਹੋ ਸਕਦਾ ਉਹ ਨਾ ਵੀ ਮੰਨਣ ਸੰਗਤ ਤੇ ਬਹੁਤ ਸਾਰਾ ਜੋਗ ਦੇ ਰਹੀ ਹੈ ਸੰਗਤ ਇਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ ਸੰਗਤ ਦਾ ਇਹ ਦਬਾਅ ਵਾ ਇਥੇ ਇਕੱਠ ਚ ਵਿਸਾਰਾਂ ਦੇ ਵਿੱਚ ਨਾ ਇਹ ਹਲਾਨ ਕੀਤਾ ਹੈ ਭਾਈ ਸਾਹਿਬ ਚੋਣ ਲੜਨਾ ਨਹੀਂ ਨਹੀਂ ਲੜਨਾ ਵੀ ਤਾਂ ਉਹ ਜਾਤ ਲੜ ਸਕਦੇ ਕਿ ਪਾਰਟੀ ਦੇ ਨਾਲ ਤੇ ਬਿਲਕੁਲ ਮਿਲਤ ਤਾਂ ਬਾਅਦ ਹੀ ਉਹ ਜੋ ਕੁਝ ਦੱਸਣਗੇ ਫੇਰ ਹੀ ਉਹ ਦੱਸਾਂਗੇ ਐਸੀ ਖਬਰਾਂ ਖਬਰਾਂ ਤੇ ਝੂਠੀਆਂ ਵੀ ਬਲੌਗ ਬਹੁਤ ਫਵਾਵਾਂ ਡਾਈ ਜਾਂਦੇ ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਹਨੂ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰਿਆ ਤੇ ਫੇਰ ਉਸੇ ਹਿਸਾਬ ਨਾਲ ਹੀ ਗੱਡੀ ਹੀ ਖਬਰਾਂ ਦੱਸਾਂਗੇ ਗਿਆ ਰਾਜਦੇਵ ਖਾਲਸਾ ਤੋਂ ਉਹਨੇ ਆਣ ਕੇ ਖਬਰ ਪਾਈ ਆ ਨੈਟ ਤੇ ਵੇਖੋ ਅਸੀਂ ਵੀ ਉਹ ਨਿਊਜ਼ ਹੀ ਬੜੀ ਆ ਸੋਸ਼ਲ ਮੀਡੀਆ ਤੇ ਹੀ ਆਨੂੰ ਖੁਦੋਂ ਤਾਂ ਕੋਈ ਵਿਚਾਰ ਨਹੀਂ ਹੁਣ ਅੱਜ ਉਹਨਾਂ ਦੇ ਵਕੀਲ ਗਿਆ ਰਾਜਦੇਵ ਖਾਲਸਾ ਤੋਂ ਉਹਨੇ ਆਣ ਕੇ ਖਬਰ ਪਾਈ ਆ ਨੈਟ ਤੇ ਪਰ ਲੇਕਿਨ ਅਹੀਂ ਇਹ ਖਬਰ ਦੀ ਜੇ ਤਾਂ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਉਹਦੇ ਚਾਚਾ ਹੀ ਤੇ ਡੈਡੀ ਅੱਜ ਮਿਲਣ ਗਏ ਆ ਕੱਲ ਨੂੰ ਮੁਲਾਕਾਤ ਆ 25 ਤਰੀਕ ਨੂੰ ਮਿਲਣ ਤੋਂ ਬਾਅਦ ਹੀ ਉਹ ਜੋ ਕੁਝ ਦੱਸਣਗੇ ਫੇਰ ਹੀ ਉਹ ਦੱਸਾਂਗੇ ਸਹੀ ਖਬਰਾਂ ਹਨ ਖਬਰਾਂ ਤੇ ਝੂਠੀਆਂ ਵੀ ਬਲੋਗ ਬਹੁਤ ਫਵਾਵਾ ਡਾਈ ਜਾਂਦੇ ਇਹ ਕਰਕੇ ਅਜੇ ਉਹਨਾਂ ਦੀ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ ਤਾਂ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਕੇ ਆਏ ਭਾਈ ਸਾਹਿਬ ਚੋਣ ਲੜਨਾ ਖਰੂਰ ਸਾਹਿਬ ਤੋਂ ਆਜ਼ਾਦ ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਹਨੂ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ ਤੇ ਫਿਰ ਉਸੇ ਹਿਸਾਬ ਨਾਲ ਹੀ ਖਬਰ ਦਵਾਂਗੇ ਲੱਗਦਾ ਮਾਹੌਲ ਦੇਖਦੇ ਪੰਜਾਬ ਦਾ ਭਾਈ ਅਮਰਪਾਲ ਸਿੰਘ ਦੀ ਸਵੇਰ ਸਾਡੇ ਨੂੰ ਇਲੈਕਸ਼ਨ ਲੜਨਾ ਦੇਖੋ ਇਹ ਤਾਂ ਉਹਨਾਂ ਦਾ ਆਪਣਾ ਫੈਸਲਾ ਵਾ ਜੋ ਵੀ ਉਹ ਫੈਸਲਾ ਲੈਣਗੇ ਇਹਨਾਂ ਦੇ ਨਾਲ ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨ ਵੀ ਲੈਣ ਹੋ ਸਕਦਾ ਉਹ ਨਾ ਵੀ ਮੰਨਣ ਇਹ ਉਹਨਾਂ ਤੇ ਡਿਪੈਂਡ ਕਰਦਾ ਵੀ ਉਹ ਕੀ ਫੈਸਲਾ ਲੈਂਦੇ ਜੇ ਲੱਗਦਾ ਵੀ ਸਹੀ ਰਾਈ ਸੰਗਤ ਬਹੁਤ ਸਹਾਇਕ ਦੇ ਰਹੀ ਹੈ ਸੰਗਤ ਇਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ ਸੰਗਤ ਦਾ ਇਹ ਦਬਾਅ ਇਥੇ ਇਕੱਠ ਚ ਵਿਸਾਰਾਂ ਦੇ ਵਿੱਚ ਨਹੀਂ ਹਿਲਾਨ ਕੀਤਾ ਇਹ ਭਾਈ ਸਾਹਿਬ ਚੋਣ ਲੜਨ ਅਜੇ ਤੱਕ ਉਹਨਾਂ ਨੇ ਹੁਣ ਤਾਂ ਕੋਈ ਵਿਚਾਰ ਨਹੀਂ 17 ਦੇ حوالے ਤੋਂ ਵੀ ਪਤਾ ਲੱਗ ਰਿਹਾ ਆਕਾਲੀ ਦਲ ਵੱਲੋਂ ਦਿੱਤੀ ਜਾ ਸਕਦੀ ਨਹੀਂ ਨਹੀਂ ਲੜਨਾ ਵੀ ਹੈ ਤੇ ਉਹ ਜਾਤ ਲੜ ਸਕਦੇ ਕਿਸੇ ਪਾਰਟੀ ਦੇ ਨਾਲ ਤੇ ਬਿਲਕੁਲ ਨਹੀਂ ਤੁਹਾਡੀ ਨਿੱਜੀ ਰਾਏ ਕੀ ਕਿਹਨਾਂ ਦੇ ਪਾਲਸੀ ਨੂੰ ਮਨਨੇ ਚਾਹੀਦੇ ਨੇ ਇਲੈਕਸ਼ਨ ਦੇ ਲਈ ਵੇਖੋ ਤੁਹਾਡੀ ਨਿੱਜੀ ਰਾਏ ਕੋਈ ਨਹੀਂ ਆ ਉਹਨਾਂ ਦੇ ਫੈਸਲੇ ਦੇ ਨਾਲ ਅਸੀਂ ਜੋ ਵੀ ਉਹ ਫੈਸਲਾ ਕਰਨਗੇ ਉਹ ਸਾਡੇ ਵਾਸਤੇ ਠੀਕ ਆ ਹੀ ਨਾਲ ਆਉਗੇ ਤੁਹਾਡੀ ਤੇ ਰਾਏ ਕੋਈ ਨਹੀਂ ਵਾਲੇ ਤੋਂ ਕਾਫੀ ਜਿਆਦਾ ਸੁੱਝੇ ਹੋਏ ਤੇ ਸਮਝਦਾਰ ਆ ਕਿ ਜੋ ਵੀ ਉਹਨਾਂ ਨੇ ਫੈਸਲਾ ਲਾਉ ਬੁਲਣਗੇ ਉਹ ਠੀਕ ਆ ਕਾਫੀ ਪਿਛਲੇ ਲੰਬੇ ਸਮੇਂ ਤੋਂ ਭਾਈ ਇਹ ਪਾਲਸੀ ਨਾਲ ਐ ਐਨਐਸਸੀ ਜਿਹੜਾ ਬਤਾਇਆ ਗਿਆ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਐਨਐਸਈ ਤੋਂ ਹੁਣ ਪਹਿਲੀ ਗੱਲ ਤੇ ਪਹਿਲਾਂ ਹੀ ਨਹੀਂ ਸੀ ਬੰਦਾ ਕੋਈ ਬੇਅਸ ਹੀ ਨਹੀਂ ਸੀ ਐਨਐਸਈ ਦਾ ਜੇ ਇੱਕ ਸਾਲ ਦਾ ਲਾ ਲਿਆ ਤੇ ਇੱਕ ਸਾਲ ਤੋਂ ਬੰਦਾ ਅੰਦਰ ਰਹਿ ਰਿਹਾ ਜਦੋਂ ਕੋਈ ਗਲਤੀ ਨਹੀਂ ਕਰ ਰਿਹਾ ਤਾਂ ਫੇਰ ਹੀ ਨਾ ਐਨਐਸਈ ਕਾਦੇ ਕਰਕੇ ਵਧਾਤੀ ਬਹੁਤ ਉਹਨਾਂ ਧੱਕਾ ਕਰਾਂ ਸਰਕਾਰਾਂ ਜਿੰਨੀਆਂ ਵੀ ਇਹ ਸਰਕਾਰ ਨੇ ਕੀਤੀ ਆ ਭਗਵਾਨ ਤੁਮਾਨਦੀ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ ਤੇ ਮੈਂ ਤੇ ਲੋਕਾਂ ਨੇ ਇਹੀ ਅਪੀਲ ਕਰਦੀ ਪਿੰਡਾਂ ਜਿਨ੍ਹਾਂ ਦੇ ਕੈਂਡੀਡੇਟ ਆਉਂਦੇ ਤੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਭਜਾਓ ਪੁੱਛੋ ਵੀ ਕੀ ਸਾਡੀ ਨੌਜਵਾਨੀ ਦਾ ਤੂੰ ਕੀਤਾ ਇੰਨਾ ਧੱਕਾ ਕਰਨ ਿਆ ਪੁੱਛ ਤੂੰ ਉਮਰਵਾ ਤੇ 50 60 ਤੂੰ ਨੌਜਵਾਨ ਫੜ ਕੇ ਜੇਲ੍ਹਾਂ ਚ ਦੇ ਤੇ ਕੀ ਇਹ ਸਰਕਾਰ ਨੇ ਸਾਨੂੰ ਦਿੱਤਾ ਇਹ ਸਰਕਾਰ ਤੇ ਹੁਣ ਪਿੰਡਾਂ 'ਚ ਇਹ ਲੋਕਾਂ ਦਾ ਸਹਿਯੋਗ ਆ ਵੀ ਲੋਕ ਇਹਨਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਦਾ ਦੇਣ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਕੀ ਲੋਕਾਂ ਲਈ ਚੰਗਾ ਕੀਤਾ ਹੁਣੇ ਫਿਰ ਰੋ ਰੋ ਕੇ ਬਿਆਨ ਦੇਣਗੇ ਮੈਂ ਪੰਜਾਬ ਦੀਆਂ ਸੱਥਾਂ 'ਚ ਜਾਵਾਂਗਾ ਮੈਂ ਆ ਕਰੂ ਅੱਗੇ ਤੂੰ ਸੱਥਾਂ 'ਚ ਵੇਖਿਆ ਨਾ 2 ਮਹੀਨੇ ਹੋ ਗਏ ਧਰਨੇ ਲੱਗੇ ਤੂੰ ਇੱਥੇ ਮਿਲਣ ਤਾਂ ਕਿ ਨਹੀਂ ਕਹਿੰਦੇ ਤੈਨੂੰ ਟਾਈਮ ਨਹੀਂ ਹੈਗਾ ਤੈਨੂੰ ਇੱਥੇ ਤੂੰ ਸੱਦ ਕੇ ਵੀਾਨੂੰ ਨਹੀਂ ਮਿਲਿਆ ਸੱਥਾਂ 'ਚ ਤੂੰ ਕੀ ਬਵੇਂਗਾ ਇਹ ਜਿਹੜਾ ਰੋ ਰੋ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਨਾ ਇਹਨੂੰ ਕਹਿ ਵੀ ਇਹ ਸਮਝ ਜਾ ਇਹ ਕੁਰਸੀ ਦਾ ਜਿਹੜਾ ਨਸ਼ਾ ਇਹ ਸਦਾ ਇਦਾਂ ਨਹੀਂ ਰਹਿਣਾ ਅਖੀਰ ਤੇ ਸੱਚ ਦੀ ਜਿੱਤ ਹੋਣੀ ਆ ਗੁਰੂ ਮਹਾਰਾਜ ਤੋਂ ਡਰ ਕੇ ਰਵੇ ਕੋਈ ਕਿੰਨਾ ਕਿਹੜੀ ਦੀ ਕੁਰਸੀ ਦਾ ਟਾਈਮ ਰਹਿ ਗਿਆ ਅਖੀਰ ਤੇ ਇਹਨੂੰ ਉੱਠਣਾ ਹੀ ਪੈਣਾ ਨਾ ਲੋਕਾਂ ਕੋ ਫਿਰ ਲੋਕਾਂ ਨੇ ਇਹਨੂੰ ਕੀ ਲੋਕੀ ਇਹਨੂੰ ਕੀ ਹਾਰ ਪਾਉਂਦੇ ਜੇ ਗਲਤ ਕਰਨ ੜਿਆ ਨੌਜਵਾਨੀ ਕਿੰਨੀ ਮਰਨ ੜਈ ਸਾਨੂੰ ਪੰਜ ਸੱਤ ਗੱਡੀਆਂ ਫੜ ਕੇ ਰੋਕਣਾ ਹੁੰਦਾ ਤੇ ਸਾਰੇ ਜ਼ਿਲ੍ਹਿਆਂ ਦੀ ਬਲਸ਼ ਇਕੱਠੀ ਕਰ ਲੈਂਦਾ ਨਸ਼ੇ ਵਾਲਿਆਂ ਕੋ ਇੰਨਾ ਕੋ ਫੜੇ ਨਹੀਂ ਜਾਂਦੇ ਰੋਜ਼ ਮੁੰਡੇ ਮਰਨ ੜੇ ਹੁਣ ਭਾਈ ਹਰਪਾਲ ਸਿੰਘ ਜੀ ਸਵੇਰੇ ਆ ਮਲਾ ਕਾਪਚੀ ਤੇ ਵੀ ਸਵੇਰੇ ਪਤਾ ਲੱਗ ਸਕਦਾ ਕਿ ਇਲੈਕਸ਼ਨ ਲੜਨ ਦੇ ਕਿ ਉਹ ਕੱਲ ਸ਼ਾਮ ਨੂੰ ਕਲੀਅਰ ਹੋਊਗਾ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਆ ਅੰਮ੍ਰਿਤਸਰ ਕੋਈ ਨਹੀਂ ਕੇ ਆ ਰਿਹਾ ਕੋਈ ਨਹੀਂ ਆਉਣਗੇ ਤੇ ਇੱਥੇ ਨਾਲ ਬਿਠੇ ਆ ਆਹੋ ਆਉਂਦੇ ਆ ਦੇਖਦੇ ਦੇਖਦੇ ਕੱਲ ਆ ਰਹੇ ਆ ਕੋਈ ਨਹੀਂ ਇਥੇ ਮੋਰਚੇ ਚ ਲਿਆਵਾਂਗੇ ਖਿੱਚ ਕੇ ਪੰਜਾਬ ਭਾਜਪਾ ਦਾ ਵਿਰੋਧ ਕਰ ਰਿਹਾ ਹੈ ਛੋਟੇ ਬੱਚਿਆਂ ਨੂੰ ਵੀ ਪੁਲਸ ਵੱਲੋਂ ਜਿਹੜਾ ਬੇੜਾ ਮਾਰਿਆ ਜਾਰੀਆਂ ਨੇ ਲਾਵਾਉਂ ਮੋੜਾ ਚ ਸੈ ਜਾ ਰਿਹਾ ਈ ਤਰੀਕੇ ਨਾਲ ਦੇਖ ਜਿਓ ਦਾ ਅੰਸਰਾ ਯੰਤਰਗ ਰੋਹਿਕਾਰ ਰੇਜੀ ਕੇ ਬੀਜੇਪੀ ਦਾ ਵਿਰੋਧ ਕਰ ਰਹੀ ਸੀ ਕੌਣ ਕਰ ਰੇ ਇਨਹਾਨ ਕਰ ਰਹੀ ਸੀ ਮਹਿਲਾਵਾ ਕਰ ਰਹੀ ਸੀ ਸਾਰੇ ਕਰ ਰਹੀ ਸੀ ਤਾਂ ਪੁਲਿਸ ਨੇ ਬਹੁਤ ਚੱਤਕ ਕੀਤਾ ਆ ਤੇ ਪੁਲਿਸ ਤੇ ਪਹਿਲਾਂ ਤਾਂ ਹਣ ਸਾਲ ਡੇਰ ਸਾਲ ਹੋਇਆ ਤਸਦਦ ਕਰਨ ਲਈ ਪੁਲਿਸ ਨੇ ਉਹਨਾਂ ਸਾਡੇ ਨਾਲ ਤਸਦਦ ਕੀਤਾ ਸਾਡੇ ਨਾਲ ਹੱਥੋਂ ਪਾਈ ਕੀਤੀ ਜੈਨਸ ਪੁਲਿਸ ਨੇ ਸਾਡੇ ਕੋ ਫੋਨ-ਫੋਨ ਦੀ ਕੋਸ਼ਿਸ਼ ਕੀਤੀ ਉਸਦਾ ਤਾਂ ਕੋਈ ਹੈ ਹੀ ਨਹੀਂਗਾ ਵੀ ਕੋਈ ਕਿੰਨੀ ਕ ਹੱਦ ਤੱਕ ਇਹ ਗਿਰ ਸਕਦੀ ਇਹਨਾਂ ਦਾ ਨਹੀਂ ਕੁਝ ਵੇਖਿਆ ਜਾ ਸਕਦਾ ਨਾ ਇਹਨਾਂ ਨੂੰ ਕੋਈ ਪਤਾ ਇਹ ਪਿਛੇ ਤੇ ਲੋਕ ਕਹਿੰਦੇ ਸਿੱਖ ਦੀ ਧੀ ਇੱਕ ਦਿਨ ਜੇਲ੍ਹ 'ਚ ਹੀ ਨਹੀਂ ਰਹਿ ਸਕਦੀ ਹੁਣ ਇੱਥੇ 8-10 ਦਿਨ ਰਹਿ ਕੇ ਅਗੇ ਨਾ ਸਾਡੇ ਜਹੇਦਾਰਾਂ ਨੂੰ ਕੋਈ ਫਿਕਰ ਪਿਆ ਕਾਲ ਤੱਕ ਅੱਦੇ ਜਹੇਦਾਰ ਨੂੰ ਨਾ ਕੋਈ ਫਿਕਰ ਹੋ ਹੈ ਪਿਆ ਢੀਆਂ ਬੀਬੀਆਂ ਜਿਹੜੀਆਂ ਪੰਥਵਾਹ ਤੇ ਗਈਆਂ ਚੋਰੀ ਕਰਕੇ ਤੇ ਜੇਲ੍ਹ 'ਚ ਨਹੀਂ ਹੀ ਜਾਏ ਕਿਸ ਨੇ ਕੋਈ ਸਟੈਂਡ ਲਿਆ ਕਿ ਜਥੇਬੰਦੀ ਨੇ ਲਿਆ ਚਾਹੇ ਕੋ ਸਾਡੇ ਜਹੇਦਾਰ ਨੇ ਕੋਈ ਪਿਛੇ ਹੱਟ ਕੇ ਸਟੈਂਡ ਲਿਆ ਹੋਵੇ ਕਿਸੇ ਨੇ ਨਹੀਂ ਹਟੇ ਵਿਸ਼ੇਸ਼ ਸਟੈਂਡ ਲਿਆ